ਵੇ ਮੇਰੀ ਗੱਲ ਸੁਣ, ਤੈਨੂੰ ਹੋਰ ਕੁਛ ਨਹੀਂ ਮਿਲਿਆ? ਕਵਾੜੀਆਂ ਦੇ ਸਾਈਕਲ ਜਿਹਾ ਚੱਕ ਲਿਆ, ਸਾਈਕਲ ਜੋਗੇ ਹੀ ਰਹਿ ਗਿਆ ਹੁਣ ਤੂੰ। ਮੈਂ ਤੈਨੂੰ ਕਿਹਾ ਸੀ ਵੀ ਤੂੰ ਕੋਈ ਜੈਗਵਾਰ ਗੱਡੀ ਜਾਂ ਤਿੰਨ ਕੜੇ ਵਾਲੀ ਗੱਡੀ ਲੈ ਕੇ ਆਈਂ, ਜੇ ਮੈਨੂੰ ਲੈਣ ਆਏਗਾ ਤੂੰ ਆ ਫੇਰ ਚੱਕ ਲਿਆ ਸਾਈਕਲ ਜਾ। ਓਹੋ ਸਿੰਮਾ, ਤੂੰ ਤਾਂ ਗੱਲ ਹੀ ਨਹੀਂ ਸੁਣਦੀ ਮੇਰੀ। ਮੈਂ ਲਿਆਇਆ ਤਾਂ ਗੱਡੀ ਸੀ, ਕੀ ਕਰਾਂ, ਉਹਦਾ ਪੈਂਚਰ ਹੋ ਗਿਆ, ਫਿਰ ਮੈਂ ਉਹਨੂੰ ਦੁਕਾਨ ਤੇ ਖੜਾਇਆ, ਮੇਰੇ ਹੱਥ ਸਾਈਕਲ ਜਿਹਾ ਲੱਗ ਗਿਆ, ਮੈਂ ਤਾਂ ਇੱਥੇ ਪਹੁੰਚ ਗਿਆ, ਮੈਂ ਉੱਥੇ ਡਿੱਕੀ ਜਾਂਦੇ ਹੋਏਗੇ। ਤੂੰ ਐਂ ਦੱਸ, ਚੱਲੀਏ ਘਰੇ ਹੁਣ? ਵੀ ਇਹ ਗੱਲ ਸੁਣ ਲੈ ਮੇਰੀ, ਮੈਂ ਨਹੀਂ ਜਾਂਦੀ ਸਾਈਕਲ ਸੁੰਕਲ ਤੇ। ਮੈਂ ਤਾਂ ਇੰਨੇ ਇੰਨੇ ਲੋਕਾਂ ਕੋਲੇ ਗੱਲਾਂ ਕੀਤੀ ਨੀ ਵੀ ਮੈਂ ਤਾਂ ਡ- ਗੱਡੀਆਂ 'ਚ ਘੁੰਮਦੀ ਆਂ, ਫਲਾਨਾ ਢਿਮਕਾ ਸੌ ਕੁਛ ਬੋਲੀ ਆਂ। ਤੂੰ ਹੁਣ ਮੈਨੂੰ ਆਹ ਸਾਈਕਲ ਤੇ ਲੈ ਕੇ ਜਾਏਗਾ, ਮੈਂ ਮੂੰਹ ਨਹੀਂ ਜਾਂਦੀ, ਤੂੰ ਵਗ ਜਾ ਕੱਲਾ ਹੀ। ਉਹ ਤੂੰ ਐਵੇਂ ਨਾ ਬੋਲੀ ਜਾ, ਕੇਰਾਂ ਘਰੇ ਪਹੁੰਚ ਜਾ, ਮੈਂ ਗੱਡੀ ਵੀ ਲਿਆਉਂ ਕੋਈ ਨਾ। ਤੈਨੂੰ ਜਦੋਂ ਕਹੀ ਦਿੱਤਾ ਕੇਰਾਂ ਮੇਰੀ ਗੱਲ ਸੁਣ ਲੈ, ਇਹਦਾ ਸਾਈਕਲ ਮਸਾਂ ਮਿਲਿਆ ਮੈਨੂੰ। ਉਧਰ ਭਾਈ ਇੱਕ ਗਿਆ ਹੋਇਆ ਸੀ, ਮੈਂ ਰੋਡ ਲੈ ਆਇਆ, ਲਿਆਂਦਾ ਮੈਂ ਚੋਰੀ ਆ, ਮੈਂ ਮੰਗ ਕੇ ਨੀ ਲਿਆਇਆ। ਨਾਲੇ ਗੱਲ ਸੁਣ ਲੈ ਮੇਰੀ, ਵੇ ਮੈਨੂੰ ਲੱਗਦਾ ਤੂੰ ਮੇਰੇ ਵੀ ਨਾਲ ਸਾਂਪ ਪਵਾਏਂਗਾ। ਮੈਂ ਤੈਨੂੰ ਐਂ ਕਹਿੰਦੀ ਹੁੰਨੀ ਆ ਵੀ ਤੂੰ ਆਪਦਾ ਜਿਹੜਾ ਕੁਛ ਕਰਨਾ ਹੁੰਦਾ ਛੇਤੀ ਕਰ ਲਿਆ ਕਰ। ਚੱਲ ਚੱਲੀਏ ਚੰਗਾ, ਛੇਤੀ ਡੱਕਰ ਇਹਨੂੰ।